ਸਾਰਾ ਕੁਝ ਪਾਕਿਸਤਾਨ ਨੇ ਕੀਤਾ। ਹਾਂ, ਮੰਨਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਉਹ ਅੱਤਵਾਦੀ ਲੋਕ ਰਹਿੰਦੇ ਨੇ ਜਿਹੜੇ ਇਹੋ ਜਿਹੀਆਂ ਗਤੀਵਿਧੀਆਂ ਕਾਰਵਾਈਆਂ ਕਰਦੇ ਆ, ਪਰ ਸਾਰੀ ਆਵਾਮ, ਜਿਹੜੀ ਆਵਾਮ ਵਿਚਾਰੀ ਭੁੱਖ ਨਾਲ ਜੂਝ ਰਹੀ ਹੈ, ਜਿਹੜੀ ਗਰੀਬੀ ਨਾਲ ਜੂਝ ਰਹੀ ਹੈ, ਜਿਹੜੀ ਮੰਦਹਾਲੀ ਨਾਲ ਜੂਝ ਰਹੀ ਹੈ, ਜਿਹੜੀ ਆਪ ਉਹਨਾਂ ਦੇ ਸ਼ੋਸ਼ਣ ਦਾ ਸ਼ਿਕਾਰ ਆ, ਉਹਨਾਂ ਨੂੰ ਖਤਮ ਕਰ ਦੇਣਾ। ਜੇ ਕੋਈ ਘਟਨਾ ਵਾਪਰੀ ਆ ਤੇ ਉਹਦੇ ਲਈ ਜ਼ਿੰਮੇਵਾਰੀ ਤੈਅ ਕਰਨੀ ਪਊਗੀ ਕਿ ਪਹਿਲਗਾਮ ਦਾ ਇਲਾਕਾ ਕਿਹਦੇ ਅੰਡਰ ਆ, ਕਿਹਦੇ ਕੰਟਰੋਲ 'ਚ ਆ, ਉੱਥੇ ਜ਼ਿੰਮੇਵਾਰ ਬੰਦੇ ਕੌਣ ਨੇ। ਕਿਸੇ ਕੋਲੋਂ ਅਸਤੀਫਾ ਨਹੀਂ ਲਿਆ ਗਿਆ।
ਵੈਸੇ ਇਸ ਚੀਜ਼ ਦਾ ਮੰਨਦੇ ਹੋ ਕੋਈ ਰਿਪੋਰਟਾਂ ਆਈਆਂ ਹੋਣ ਜਾਂ ਕਿਸੇ ਤਰ੍ਹਾਂ ਦੀ ਇਨਕੁਆਇਰੀ ਬੈਠੀ ਹੋਵੇ ਕਿ ਵਾਕਈ ਹੀ ਜੋ ਇਹ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ, ਪਾਕਿਸਤਾਨ ਵੱਲੋਂ ਕੀਤਾ ਗਿਆ?
ਕੋਈ ਰਿਪੋਰਟ ਨਹੀਂ ਸਾਹਮਣੇ ਆਈ, ਨਾ ਤਾਂ ਭਾਰਤ ਦੇ ਮੀਡੀਆ ਨੇ ਨਸ਼ਰ ਕੀਤੀ ਹੈ, ਨਾ ਕਿਸੇ ਸਰਕਾਰੀ ਅਦਾਰੇ ਨੇ ਕੀਤੀ ਹੈ। ਪਰ ਜਿਨ੍ਹਾਂ ਨੇ ਉਹ ਅੱਤਵਾਦੀ ਕਾਰਵਾਈ ਨੂੰ ਅੰਜਾਮ ਦਿੱਤਾ, ਉਹ ਬੰਦੇ ਕਿੱਥੋਂ ਆਏ ਤੇ ਗਏ ਕਿੱਥੇ, ਉਹਨਾਂ ਦੀ ਪਛਾਣ ਕੀ ਆ, ਉਹ ਭਾਰਤੀ ਸਨ ਜਾਂ ਕਸ਼ਮੀਰੀ ਸਨ? ਇਹ ਚੀਜ਼ ਦੇ ਜਵਾਬ ਦੇਣੇ ਪੈਣਗੇ। ਅਜੇ ਤੱਕ ਤਾਂ ਪੁਲਵਾਮੇ ਦੀ ਘਟਨਾ ਦਾ ਵੀ ਕੋਈ ਜਵਾਬ ਨਹੀਂ ਮਿਲਿਆ।
ਇੰਨੇ ਦੇਸ਼ਾਂ ਵਿੱਚੋਂ ਸਿਰਫ ਇੱਕ ਪਾਕਿਸਤਾਨ ਹੈ ਜੋ ਅੱਤਵਾਦ ਫੈਲਾ ਰਿਹਾ।
ਕੋਈ ਜਾਂਚ ਸਾਹਮਣੇ ਨਹੀਂ ਆਈ। ਕਿੰਨੇ ਦੇਸ਼ ਨੇ, ਪਾਕਿਸਤਾਨ ਦਾ ਕਹਿ ਰਿਹਾ ਭਾਰਤ ਅੱਤਵਾਦ ਫੈਲਾ ਰਿਹਾ, ਦੋਵੇਂ ਇੱਕ ਦੂਜੇ ਤੇ ਇਲਜ਼ਾਮ ਲਾ ਰਹੇ ਨੇ। ਉੱਥੇ ਜਿਹੜੇ ਬੰਬ ਧਮਾਕੇ ਹੁੰਦੇ ਆ ਉਹ ਕਹਿੰਦੇ ਭਾਰਤ ਕਰਦਾ, ਤੇ ਇੱਥੇ ਜਿਹੜੇ ਹੁੰਦੇ ਆ ਭਾਰਤ ਕਹਿੰਦਾ ਪਾਕਿਸਤਾਨ ਕਰਦਾ। ਉਹਨਾਂ ਨੇ ਵੀ ਇਹ ਸਿੱਖਾਂ ਨੂੰ ਆਪਣੇ ਵੱਲ ਲਿਆਉਣ ਦੀ ਕੋਸ਼ਿਸ਼ ਕੀਤੀ ਆ ਪਾਕਿਸਤਾਨ ਨੇ ਵੀ ਨਨਕਾਣਾ ਸਾਹਿਬ ਤੇ ਹਮਲਾ ਹੋ ਗਿਆ, ਜਿਹੜੇ ਬੰਬ ਸੁੱਟੇ ਅੰਮ੍ਰਿਤਸਰ ਦੇ ਵਿੱਚ ਜਾਂ ਲਾਗੇ ਬੰਨੇ, ਉਹ ਭਾਰਤ ਸੁੱਟ ਰਿਹਾ ਸੀ, ਅਸੀਂ ਨਹੀਂ ਸੀ ਸੁੱਟ ਰਹੇ। ਇਹਦਾ ਇੱਕੋ ਇੱਕ ਸਿੱਧਾ ਸਿੱਧਾ ਕਾਰਨ ਆ, ਸਿੱਖਾਂ ਦੀ ਅਹਿਮੀਅਤ ਜਿਹੜੀ ਆ ਇਸ ਖਿੱਤੇ ਦੇ ਵਿੱਚ, ਪੰਜਾਬ ਦੀ ਅਹਿਮੀਅਤ ਜਿਹੜੀ ਬੜੀ ਉੱਭਰ ਕੇ ਆਈ ਆ। ਪਾਕਿਸਤਾਨ ਸਿੱਖਾਂ ਦੇ ਨਾਲ ਜੰਗ ਨਹੀਂ ਲੜਨੀ ਚਾਹੁੰਦਾ, ਪਰ ਭਾਰਤ ਸਿੱਖਾਂ ਦੇ ਬਿਨਾਂ ਪਾਕਿਸਤਾਨ ਦੇ ਨਾਲ ਜੰਗ ਨਹੀਂ ਲੜਨੀ ਚਾਹੁੰਦਾ। ਕਿਆ ਪਹਿਲਗਾਮ ਦੇ ਵਿੱਚ ਹੋਇਆ, ਉਹਦੀ ਇਨਕੁਆਇਰੀ ਕਰੋ, ਜਾਂਚ ਕਰੋ, ਦੱਸੋ ਕਿਹੜੇ ਦੋਸ਼ੀ ਆ। ਇਜ਼ਰਾਈਲ ਦੀ ਏਜੰਸੀ ਮਸਾਦ ਵਾਂਗ ਲੱਭ ਲੱਭ ਕੇ ਠੋਕੋ ਉਹਨਾਂ ਨੂੰ, ਕੀ ਕਰਦੀ ਆ ਤੁਹਾਡੀ ਰੌ? ਨੁਕਸਾਨ ਕਿਹਨਾਂ ਦਾ ਹੋਇਆ? ਆਮ ਲੋਕਾਂ ਦਾ। ਉਹ ਫੌਜ ਦੇ ਵਿੱਚ ਛੱਬੀਆਂ ਦਾ ਬਦਲਾ ਲੈਣ ਗਏ, ਅਸੀਂ ਕਿੰਨੇ ਫੌਜ ਦੇ ਯਾਰ ਜਵਾਨ ਮਰਾ ਦਿੱਤੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ daily desk tv, ਮੈਂ ਤੁਹਾਡੇ ਨਾਲ Simardeep Singh. ਗੱਲ ਕਰਾਂਗੇ ਭਾਰਤ ਪਾਕਿਸਤਾਨ ਵਿਚਾਲੇ ਜੋ ਹੋਈਆਂ ਜੰਗਾਂ ਨੂੰ ਲੈ ਕੇ ਜਾਂ ਡਰੋਨ ਬਾਜ਼ੀਆਂ ਜਾਂ ਜਿਸ ਪਾਸੇ ਜੋ ਬਲਾਸਟ ਧਮਾਕਿਆਂ ਦੀ ਆਵਾਜ਼ ਆਉਂਦੀ ਸੀਗੀ, ਉਸ ਦੇ ਵਿੱਚ ਕਿੰਨੀ ਕੁ ਗੱਲਾਂ ਦੀ ਸੱਚਾਈ ਹੈ, ਕਿਉਂਕਿ ਇਸ ਦੇ ਵਿੱਚ ਭਾਰਤ ਮੀਡੀਆ ਦੇ ਵੀ ਕਈ ਖੁਲਾਸੇ ਹੋਏ ਨੇ ਜੋ ਝੂਠੀਆਂ ਖਬਰਾਂ ਚਲਾ ਕੇ ਮਾਫੀ ਤੱਕ ਵੀ ਮੰਗੀ ਗਈ ਹੈ। ਇਹ ਆਖਰ ਸੱਚਮੁੱਚ ਇਹ ਜੰਗ ਸੀਗੀ? ਕਿਉਂਕਿ ਜਦੋਂ ਤੱਕ ਗੱਲ ਕਰਦੇ ਹਾਂ ਇੱਕ ਜਹਾਜ਼ ਦੂਜੇ ਪਾਸੇ ਜਾ ਕੇ ਅਟੈਕ ਨਹੀਂ ਕਰਦਾ, ਉਦੋਂ ਤੱਕ ਇਹ ਵਾਰ ਨਹੀਂ ਮੰਨੀ ਜਾਂਦੀ। ਪਰ ਇਸ ਦੇ ਪਿੱਛੇ ਕਿੰਨੀ ਕੁ ਸੱਚਾਈ ਹੈ, ਇਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਯੂਨਾਈਟਿਡ sikh ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਜੁਗਰਾਜ ਸਿੰਘ ਮਝੈਲ ਮੌਜੂਦ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਇਹ ਮਾਹੌਲ ਪਹਿਲਗਾਮ ਤੋਂ ਸ਼ੁਰੂ ਹੁੰਦਾ ਜਦੋਂ ਅਟੈਕ ਹੁੰਦਾ ਹੈ, 26 ਜਾਣੇ ਇਸ ਦੇ ਵਿੱਚ ਸ਼ਹੀਦ ਹੁੰਦੇ ਆ। ਸਭ ਤੋਂ ਪਹਿਲਾਂ ਉਸ ਘਟਨਾ ਤੇ ਆਉਂਦੇ ਹਾਂ, ਉਸ ਘਟਨਾ ਦੇ ਵਿੱਚ ਸਭ ਤੋਂ ਵੱਡੀ ਗਲਤੀ ਕਿਸ ਦੀ ਮੰਨਦੇ ਹੋ?
ਕਿਸੇ ਵੀ ਘਟਨਾ ਦੇ ਪਿੱਛੇ ਕਾਰਨ ਹੁੰਦਾ ਤੇ ਘਟਨਾ ਦਾ ਪ੍ਰਭਾਵ ਹੁੰਦਾ ਹੈ, ਇਹ ਥਿਊਰੀ ਆ। ਕਾਰਨ ਤੋਂ ਬਿਨਾਂ ਘਟਨਾ ਨਹੀਂ ਵਾਪਰਦੀ ਤੇ ਘਟਨਾ ਤੋਂ ਬਿਨਾਂ ਨਤੀਜੇ ਪ੍ਰਭਾਵ ਨਹੀਂ ਸਾਹਮਣੇ ਆਉਂਦੇ। ਇਸ ਚੀਜ਼ 'ਚੋਂ ਕਈਆਂ ਨੇ ਆਪਣੇ ਹਿੱਤ ਕੱਢਣੇ ਆ, ਕਈਆਂ ਦੇ ਨਫੇ ਹੋਣੇ ਆ ਤੇ ਕਈਆਂ ਦੇ ਨੁਕਸਾਨ ਹੋਣੇ ਆ।
ਪਹਿਲਗਾਮ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ, ਬੜੀ ਨਿੰਦਣਯੋਗ ਆ, ਬਹੁਤ ਮਾੜਾ ਹੋਇਆ। ਨਿਹੱਥਿਆਂ ਦੇ ਉੱਤੇ, ਯਾਤਰੂਆਂ ਦੇ ਉੱਤੇ ਇਹੋ ਜਿਹੇ ਹਮਲੇ ਜਿਹੜੇ ਆ, ਇਹ ਇਨਸਾਨ ਨਹੀਂ ਕਰ ਸਕਦੇ। ਮੈਨੂੰ ਨਹੀਂ ਲੱਗਦਾ ਕਿ ਕੋਈ ਧਰਮ ਇਸ ਚੀਜ਼ ਦੀ ਇਜਾਜ਼ਤ ਦਿੰਦਾ ਹੋਵੇ। ਅਸੀਂ ਸਿੱਖ ਹਾਂ ਤੇ ਸਾਡੇ ਗੁਰੂ ਨੇ ਕਿਹਾ ਕਿ ਦੁਸ਼ਟ ਨੂੰ ਸੋਧਣਾ, ਜਿਹੜਾ ਤੁਹਾਡਾ ਵੈਰੀ ਹੈ, ਦੁਸ਼ਮਣ ਹੈ, ਜਿਹਨੇ ਪਾਪ ਕਮਾਇਆ, ਉਹਨੂੰ ਸੋਧਾ ਲਾਓ। ਪਰ ਆਮ ਲੋਕਾਂ ਦੇ ਉੱਤੇ ਜ਼ੁਲਮ ਕਰਨਾ, ਇਹਦੀ ਇਸਲਾਮ ਵੀ ਇਜਾਜ਼ਤ ਨਹੀਂ ਦਿੰਦਾ ਹੋਊਗਾ। ਰੱਬ ਦੀ ਬਣਾਈ ਖਲਕਤ ਨੂੰ ਨੁਕਸਾਨ ਪਹੁੰਚਾਉਣਾ, ਇਹ ਰੱਬ ਨੂੰ ਨੁਕਸਾਨ ਪਹੁੰਚਾਉਣ ਵਰਗੀ ਗੱਲ ਆ। ਪਹਿਲਗਾਮ 'ਚ ਜੋ ਹੋਇਆ, ਉਹ ਮੀਡੀਏ ਨੇ ਉਹਦੇ ਤੇ ਵੱਖੋ ਵੱਖਰੇ ਆਪਣੇ ਨੈਰੇਟਿਵ ਸਿਰਜ ਦਿੱਤੇ ਤੇ ਸਾਰਾ ਕੁਝ ਪਾਕਿਸਤਾਨ ਨੇ ਕੀਤਾ, ਸਾਰਾ ਕੁਝ ਪਾਕਿਸਤਾਨ ਨੇ ਕੀਤਾ। ਹਾਂ, ਮੰਨਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਉਹ ਅੱਤਵਾਦੀ ਲੋਕ ਰਹਿੰਦੇ ਨੇ ਜਿਹੜੇ ਇਹੋ ਜਿਹੀਆਂ ਗਤੀਵਿਧੀਆਂ, ਕਾਰਵਾਈਆਂ ਕਰਦੇ ਆ, ਪਰ ਸਾਰੀ ਆਵਾਮ, ਜਿਹੜੀ ਆਵਾਮ ਵਿਚਾਰੀ ਭੁੱਖ ਨਾਲ ਜੂਝ ਰਹੀ ਹੈ, ਜਿਹੜੀ ਗਰੀਬੀ ਨਾਲ ਜੂਝ ਰਹੀ ਹੈ, ਜਿਹੜੀ ਮੰਦਹਾਲੀ ਨਾਲ ਜੂਝ ਰਹੀ ਹੈ, ਜਿਹੜੀ ਆਪ ਉਹਨਾਂ ਦੇ ਸ਼ੋਸ਼ਣ ਦਾ ਸ਼ਿਕਾਰ ਆ, ਉਹਨਾਂ ਨੂੰ ਖਤਮ ਕਰ ਦੇਣਾ ਇਹ ਇਨਸਾਨੀਅਤ ਨਹੀਂ ਹੈਗੀ। ਜੇ ਕੋਈ ਘਟਨਾ ਵਾਪਰੀ ਆ ਤੇ ਉਹਦੇ ਲਈ ਜ਼ਿੰਮੇਵਾਰੀ ਤੈਅ ਕਰਨੀ ਪਊਗੀ ਕਿ ਪਹਿਲਗਾਮ ਦਾ ਇਲਾਕਾ ਕਿਹਦੇ ਅੰਡਰ ਆ, ਕਿਹਦੇ ਕੰਟਰੋਲ 'ਚ ਆ, ਉੱਥੇ ਜ਼ਿੰਮੇਵਾਰ ਬੰਦੇ ਕੌਣ ਨੇ। ਕਿਸੇ ਕੋਲੋਂ ਅਸਤੀਫਾ ਨਹੀਂ ਲਿਆ ਗਿਆ।
ਜੁਗਰਾਜ ਸਿੰਘ, ਇਸ ਚੀਜ਼ ਦਾ ਮੰਨਦੇ ਹੋ ਕੋਈ ਰਿਪੋਰਟਾਂ ਆਈਆਂ ਹੋਣ ਜਾਂ ਕਿਸੇ ਤਰ੍ਹਾਂ ਦੀ ਇਨਕੁਆਇਰੀ ਬੈਠੀ ਹੋਵੇ ਕਿ ਵਾਕਈ ਹੀ ਜੋ ਇਹ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ, ਪਾਕਿਸਤਾਨ ਵੱਲੋਂ ਕੀਤਾ ਗਿਆ ਹੋਵੇ?
ਕੋਈ ਰਿਪੋਰਟ ਨਹੀਂ ਸਾਹਮਣੇ ਆਈ, ਨਾ ਤਾਂ ਭਾਰਤ ਦੇ ਮੀਡੀਆ ਨੇ ਨਸ਼ਰ ਕੀਤੀ ਹੈ, ਨਾ ਕਿਸੇ ਸਰਕਾਰੀ ਅਦਾਰੇ ਨੇ ਕੀਤੀ ਹੈ। ਇੱਥੋਂ ਤੱਕ ਨਹੀਂ ਦੱਸਿਆ ਗਿਆ ਕਿ ਉਹ ਬੰਦੇ ਆਏ ਕਿੱਥੋਂ ਤੇ ਬੰਦੇ ਗਏ ਕਿਹੜੇ ਪਾਸੇ ਨੇ। ਅਜੇ ਤੱਕ ਉਹ ਬੰਦੇ ਗ੍ਰਿਫਤਾਰ ਨਹੀਂ ਨਾ ਹੋਏ, ਆਇਡੈਂਟੀਫਾਈ ਨਹੀਂ ਨਾ ਹੋਏ। ਹਾਂ, kashmir ਦੇ ਵਿੱਚ ਬਹੁਤੇ ਨੌਜਵਾਨ ਜਿਹੜੇ ਭਗੌੜੇ ਨੇ ਪਿਛਲੇ ਸਮੇਂ ਤੋਂ ਐਕਟਿਵਿਸਟ, ਉਹਨਾਂ ਦੇ ਘਰ ਬੰਬਾਂ ਦੇ ਨਾਲ ਉਡਾ ਦਿੱਤੇ ਗਏ, ਇਹਦੀਆਂ ਖਬਰਾਂ ਸਾਹਮਣੇ ਆਈਆਂ ਨੇ। ਕਈਆਂ ਨੂੰ ਮੁਕਾਬਲੇ ਕਰ ਕਰਕੇ ਵੀ ਮਾਰ ਦਿੱਤਾ। ਪਰ ਜਿਨ੍ਹਾਂ ਨੇ ਉਹ ਅੱਤਵਾਦੀ ਕਾਰਵਾਈ ਨੂੰ ਅੰਜਾਮ ਦਿੱਤਾ, ਉਹ ਬੰਦੇ ਕਿੱਥੋਂ ਆਏ ਤੇ ਗਏ ਕਿੱਥੇ, ਉਹਨਾਂ ਦੀ ਪਛਾਣ ਕੀ ਆ, ਉਹ ਭਾਰਤੀ ਸਨ ਜਾਂ ਕਸ਼ਮੀਰੀ ਸਨ? ਇਹਦਾ ਜਵਾਬ ਭਾਰਤ ਦੀ ਸਰਕਾਰ ਨੂੰ ਦੇਣਾ ਪੈਣਾ ਆ। ਉਹ ਜਿਹੜੇ 28 ਪਰਿਵਾਰ ਜਿਨ੍ਹਾਂ ਦੇ ਜੀਅ ਮਰ ਗਏ, ਉਹਨਾਂ ਨੂੰ ਜਵਾਬ ਦੇਣਾ ਪੈਣਾ ਆ ਵੀ ਉਹ ਬੰਦੇ ਕੌਣ ਸਨ, ਕਿੱਥੋਂ ਆਏ ਸਨ, ਉਹ ਕਸ਼ਮੀਰੀ ਸਨ, ਭਾਰਤ ਦੇ ਰਹਿਣ ਵਾਲੇ ਮੁਸਲਮਾਨ ਸਨ ਜਾਂ ਬਾਹਰੋਂ ਆਏ ਸਨ, ਕਿਤੇ ਉਹ ਆਰਐਸਐਸ ਦੇ ਵਰਕਰ ਤਾਂ ਨਹੀਂ। ਇਸ ਚੀਜ਼ ਦਾ ਜਵਾਬ ਦੇਣਾ ਪਊਗਾ ਕਿ ਇਹਦੇ ਪਿੱਛੇ ਕੌਣ ਆ, ਕਿਉਂ ਇਹੋ ਜਿਹੀ ਕਾਰਵਾਈ ਹੋਈ। ਉਹਦੇ ਤੋਂ ਬਾਅਦ ਇੱਕਦਮ ਮਾਹੌਲ ਬਣਾ ਦਿੱਤਾ ਗਿਆ ਕਿ ਪਾਕਿਸਤਾਨ ਤੇ ਹਮਲਾ ਕਰ ਦਿਓ, ਪਾਕਿਸਤਾਨ ਤੇ ਹਮਲਾ ਕਰ ਦਿਓ। ਇਹ ਚੀਜ਼ ਦੇ ਜਵਾਬ ਦੇਣੇ ਪੈਣਗੇ। ਅਜੇ ਤੱਕ ਤਾਂ ਪੁਲਵਾਮੇ ਦੀ ਘਟਨਾ ਦਾ ਵੀ ਕੋਈ ਜਵਾਬ ਨਹੀਂ ਮਿਲਿਆ।
ਇੰਨੇ ਦੇਸ਼ਾਂ ਵਿੱਚੋਂ ਸਿਰਫ ਇੱਕ ਪਾਕਿਸਤਾਨ ਹੈ ਜੋ ਅੱਤਵਾਦ ਫੈਲਾ ਰਿਹਾ।
ਕਿੰਨੇ ਦੇਸ਼ ਨੇ, ਪਾਕਿਸਤਾਨ ਦਾ ਕਹਿ ਰਿਹਾ ਭਾਰਤ ਅੱਤਵਾਦ ਫੈਲਾ ਰਿਹਾ, ਦੋਵੇਂ ਇੱਕ ਦੂਜੇ ਤੇ ਇਲਜ਼ਾਮ ਲਾ ਰਹੇ ਨੇ। ਉੱਥੇ ਜਿਹੜੇ ਬੰਬ ਧਮਾਕੇ ਹੁੰਦੇ ਆ, ਉਹ ਕਹਿੰਦੇ ਭਾਰਤ ਕਰਦਾ, ਤੇ ਇੱਥੇ ਜਿਹੜੇ ਹੁੰਦੇ ਆ ਭਾਰਤ ਕਹਿੰਦਾ ਪਾਕਿਸਤਾਨ ਕਰਦਾ।
ਪਾਕਿਸਤਾਨ ਵੱਲੋਂ ਇਹ ਵੀ ਇਲਜ਼ਾਮ ਲਗਾਇਆ ਗਿਆ ਕਿ ਆਦਮਪੁਰ ਤੋਂ ਇਹਨਾਂ ਨੇ 6 ਮਿਸਾਈਲਾਂ ਸੁੱਟੀਆਂ, ਇੱਕ ਆਦਮਪੁਰ 'ਚ ਫਟ ਗਈ ਹੈ ਤੇ 5 ਅੰਮ੍ਰਿਤਸਰ ਦੇ ਵਿੱਚ ਫਟੀਆਂ ਨੇ।
ਤੁਸੀਂ ਦੇਖੋ ਕਿ ਜਦੋਂ ਦੇਸ਼ ਜੰਗ ਦੇ ਵਿੱਚ ਹੁੰਦੇ ਆ, ਫਿਰ ਇਨਫੋਰਮੇਸ਼ਨ, ਮਿਸ ਇਨਫੋਰਮੇਸ਼ਨ, ਇਹ ਉਹਨਾਂ ਦੀਆਂ ਟੈਕਟਿਕਸ ਹੁੰਦੀਆਂ ਨੇ, ਇਹ ਫਾਈਟ ਦੀਆਂ ਟੈਕਟਿਕਸ ਨੇ। ਉਹਨਾਂ ਨੇ ਵੀ ਇਹ ਸਿੱਖਾਂ ਨੂੰ ਆਪਣੇ ਵੱਲ ਲਿਆਉਣ ਦੀ ਕੋਸ਼ਿਸ਼ ਕੀਤੀ ਆ ਪਾਕਿਸਤਾਨ ਨੇ ਵੀ ਨਨਕਾਣਾ ਸਾਹਿਬ ਤੇ ਹਮਲਾ ਹੋ ਗਿਆ, ਜਿਹੜੇ ਬੰਬ ਸੁੱਟੇ ਅੰਮ੍ਰਿਤਸਰ ਦੇ ਵਿੱਚ ਜਾਂ ਲਾਗੇ ਬੰਨੇ, ਉਹ ਭਾਰਤ ਸੁੱਟ ਰਿਹਾ ਸੀ, ਅਸੀਂ ਨਹੀਂ ਸੀ ਸੁੱਟ ਰਹੇ।
ਇਹਦਾ ਇੱਕੋ ਇੱਕ ਸਿੱਧਾ ਸਿੱਧਾ ਕਾਰਨ ਆ, ਸਿੱਖਾਂ ਦੀ ਅਹਿਮੀਅਤ ਜਿਹੜੀ ਆ ਇਸ ਖਿੱਤੇ ਦੇ ਵਿੱਚ, ਪੰਜਾਬ ਦੀ ਅਹਿਮੀਅਤ ਜਿਹੜੀ ਬੜੀ ਉੱਭਰ ਕੇ ਆਈ ਆ। ਪਾਕਿਸਤਾਨ ਸਿੱਖਾਂ ਦੇ ਨਾਲ ਜੰਗ ਨਹੀਂ ਲੜਨੀ ਚਾਹੁੰਦਾ, ਪਰ ਭਾਰਤ ਸਿੱਖਾਂ ਦੇ ਬਿਨਾਂ ਪਾਕਿਸਤਾਨ ਦੇ ਨਾਲ ਜੰਗ ਨਹੀਂ ਲੜਨੀ ਚਾਹੁੰਦਾ। ਇਹ ਚੀਜ਼ ਉੱਭਰ ਕੇ ਆਈ ਆ, ਇਹ ਲੋਕਾਂ ਨੂੰ ਸਮਝਣੀ ਚਾਹੀਦੀ ਹੈ।
ਭਾਰਤ ਦੇ ਮੀਡੀਆ ਦੇ ਵਿੱਚ ਇਹ ਗੱਲ ਚੱਲੀ, ਇਹ ਖਬਰ ਚੱਲੀ ਕਿ ਪਾਕਿਸਤਾਨ ਵਾਲੇ ਪਾਸੇ ਗੁਰਦੁਆਰਾ ਨਨਕਾਣਾ ਸਾਹਿਬ ਤੇ ਹਮਲਾ ਹੋ ਰਿਹਾ, ਦੂਜੇ ਪਾਸੇ ਉਧਰੋਂ ਖਬਰ ਚੱਲ ਰਹੀ ਹੈ ਕਿ ਸ਼੍ਰੀ ਹਰਿਮੰਦਰ ਸਾਹਿਬ ਤੇ ਹਮਲਾ ਹੋ ਰਿਹਾ, ਮਿਸਾਈਲ ਡਿੱਗਣ ਲੱਗੀ।
ਬਿਲਕੁਲ, ਦੋਵਾਂ ਨੇ ਕਿਹਾ ਕਿ ਨਨਕਾਣਾ ਸਾਹਿਬ ਤੇ ਹਮਲਾ ਹੋਇਆ, ਇਹਨਾਂ ਨੇ ਕਿਹਾ ਕਿ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਹੋ ਚੱਲਿਆ ਸੀ। ਸਿੱਖਾਂ ਦੀਆਂ ਭਾਵਨਾਵਾਂ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਸਿੱਖਾਂ ਨੇ ਇਹਦੇ ਤੇ ਕੋਈ ਵੀ ਆਪਣਾ ਜਿਹੜਾ ਪ੍ਰਤੀਕਰਮ ਨਹੀਂ ਦਿੱਤਾ। ਸਿੱਖ ਸ਼ਾਂਤ ਰਹੇ ਆ, ਚੰਗੀ ਗੱਲ ਆ, ਜੰਗ ਦੇ ਮਾਹੌਲ 'ਚ ਸ਼ਾਂਤ ਰਹਿਣਾ ਚਾਹੀਦਾ। ਜਦੋਂ ਦੋ ਕੌਮਾਂ ਲੜ ਰਹੀਆਂ ਆਪਸ ਦੇ ਵਿੱਚ, ਸਾਡਾ ਕੰਮ ਹੈ ਸ਼ਾਂਤੀ ਦਾ।
ਪਰ ਇੱਥੇ ਗੱਲ ਲੱਗਦਾ ਸੀ ਤੁਹਾਨੂੰ ਕੌਮ ਦੀ ਹੈ ਜਾਂ ਇੱਕ ਦੇਸ਼ ਦੀ?
ਭਾਈ ਸਾਹਿਬ ਦੇਖੋ, ਇੱਕ ਦੇਸ਼ ਦੀ ਗੱਲ ਉਦੋਂ ਹੁੰਦੀ ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ ਦੇਸ਼ ਨੇ ਬੰਬ ਨਾ ਸੁੱਟੇ ਹੁੰਦੇ। ਇੱਕ ਦੇਸ਼ ਦੀ ਗੱਲ ਉਦੋਂ ਹੁੰਦੀ ਜਦੋਂ ਸਾਡੀਆਂ ਭੈਣਾਂ ਦੇ ਰੇਪ ਨਾ ਕੀਤੇ ਹੁੰਦੇ। ਇੱਕ ਦੇਸ਼ ਦੀ ਗੱਲ ਉਦੋਂ ਹੁੰਦੀ ਜੇ ਸਿੱਖਾਂ ਨੂੰ 40 ਸਾਲਾਂ ਬਾਅਦ ਵੀ ਜਸਟਿਸ ਦੇ ਦਿੱਤਾ ਹੁੰਦਾ। ਇਹ ਗੱਲ ਨਹੀਂ ਹੁੰਦੀ। ਪਰਿਵਾਰ ਦੇ ਵਿੱਚ ਦੋ ਜੀ ਨੇ ਤੇ ਇੱਕ ਨੂੰ ਫੜ ਕੇ ਵਾਲਾਂ ਤੋਂ ਘੜੀਸੋ, ਉਹਦੇ ਗਲ ਦੇ ਵਿੱਚ ਟਾਇਰ ਪਾਓ ਤੇ ਉਹਨੂੰ ਅੱਗ ਲਾ ਦਿਓ ਤੇ ਕਹਿ ਦਿਓ ਇਸ ਤਰ੍ਹਾਂ ਦਾ ਤਾਂ ਕੁਝ ਹੋਇਆ ਹੀ ਨਹੀਂ, ਤੇ ਫਿਰ ਤੁਸੀਂ ਕੀ ਉਮੀਦ ਰੱਖਦੇ ਹੋ? ਸਿੱਖਾਂ ਨੂੰ ਭਰੋਸੇ ਦੇ ਵਿੱਚ ਜੇ ਲੈਣਾ ਹਾਂ ਤੇ ਸਿੱਖਾਂ ਦੀ ਇੱਜ਼ਤ, ਸਿੱਖਾਂ ਦੀ ਹੋਂਦ ਲਈ ਜਿਹੜੇ ਖਤਰੇ ਪੈਦਾ ਕੀਤੇ ਜਾ ਰਹੇ ਆ, ਉਹਦਾ ਹਿਸਾਬ ਦੇਣਾ ਪਊਗਾ, ਉਹਦੇ ਜਵਾਬ ਦੇਣੇ ਪੈਣਗੇ।
ਬਿਲਕੁਲ, ਹਰ ਇੱਕ ਦੇ ਮਨਾਂ ਦੇ ਵਿੱਚ ਅੱਜ ਸਵਾਲ ਆ, ਜੇਕਰ ਇੱਧਰਲੇ ਪੰਜਾਬ ਦੀ ਗੱਲ ਕਰ ਲਾਂ ਜਾਂ ਉੱਧਰ ਲਹਿੰਦੇ ਦੀ ਗੱਲ ਕਰ ਲਾਂ,
ਨੇ ਇਸ ਦੇਸ਼ ਲਈ ਕੀ ਨਹੀਂ ਕੀਤਾ? 71 ਦੀ ਜੰਗ, 65 ਦੀ ਜੰਗ ਪੰਜਾਬ 'ਚ ਲੜੀ ਗਈ ਤੇ ਸਿੱਖਾਂ ਨੇ ਲੜੀ ਹੈ। ਸਿੱਖਾਂ ਨੇ ਇਸ ਦੇਸ਼ ਲਈ ਕੀ ਨਹੀਂ ਕੀਤਾ? ਮਹੀਨੇ ਦੇ ਵਿੱਚ 5-6 ਡੈੱਡ ਬੋਡੀਆਂ ਪੰਜਾਬ ਦੇ ਸਿੱਖਾਂ ਦੀਆਂ, ਗੱਭਰੂਆਂ ਦੀਆਂ ਤਿਰੰਗੇ 'ਚ ਲਪੇਟੀਆਂ ਵਾਪਸ ਪੰਜਾਬ ਆਉਂਦੀਆਂ। ਸਿੱਖਾਂ ਨੇ ਇਸ ਦੇਸ਼ ਲਈ ਕੀ ਨਹੀਂ ਕੀਤਾ? ਇਸ ਦੇਸ਼ ਦੀ ਆਜ਼ਾਦੀ ਲਈ ਕੀ ਨਹੀਂ ਕੀਤਾ? ਜੇ ਫਾਂਸੀ ਦੀ ਗਿਣਤੀ ਕਰਨ ਲੱਗ ਜਾਓ, ਸਭ ਤੋਂ ਵੱਧ ਸਿੱਖ ਚੜ੍ਹੇ ਨੇ। ਸਿੱਖਾਂ ਨੂੰ ਪੁੱਛੋਗੇ ਦੇਸ਼ ਭਗਤੀ ਕੀ ਹੁੰਦੀ ਹੈ? ਇਹ ਭਾਰਤ ਦਾ ਮੀਡੀਆ, ਭਾਰਤ ਸਰਕਾਰ ਸਿੱਖਾਂ ਨੂੰ ਪੁੱਛੂਗੀ ਦੇਸ਼ ਭਗਤੀ ਕੀ ਹੁੰਦੀ, ਜਿਨ੍ਹਾਂ ਨੇ ਸਭ ਤੋਂ ਵੱਧ ਕਾਲੇ ਪਾਣੀ ਦੀਆਂ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਸਭ ਤੋਂ ਵੱਧ ਜ਼ੁਲਮ ਆਪਣੇ ਪਿੰਡੇ ਤੇ ਹੰਢਾਇਆ, ਇਸ ਦੇਸ਼ ਨੂੰ ਆਜ਼ਾਦੀ ਦਵਾਈ। ਜੇਲ੍ਹਾਂ ਕੱਟਣ ਵਾਲਿਆਂ 'ਚ ਗਿਣਤੀ ਵੱਧ, ਫਾਂਸੀ ਚੜ੍ਹਨ ਵਾਲਿਆਂ 'ਚ ਗਿਣਤੀ ਵੱਧ, ਤੇ ਸਾਨੂੰ ਸਵਾਲ ਉਹ ਪੁੱਛਦੇ ਆ ਜਿਹੜੇ ਮਾਫੀਆਂ ਮੰਗਦੇ ਸੀ ਅੰਗਰੇਜ਼ਾਂ ਤੋਂ, ਜਿਹੜੇ ਅੰਗਰੇਜ਼ਾਂ ਦੇ ਹੱਥ ਡੋਖੇ ਬਣ ਕੇ ਪੂਰਬੀਏ ਇਕੱਠੇ ਹੋ ਕੇ ਫੌਜ ਦੇ ਨਾਲ ਅੰਗਰੇਜ਼ਾਂ ਦੀ ਨਾਲ ਪੰਜਾਬ ਦੇਸ਼ ਦੇ ਉੱਤੇ, ਮਹਾਰਾਜਾ ਰਣਜੀਤ ਸਿੰਘ ਦੇ ਦੇਸ਼ ਦੇ ਉੱਤੇ ਹਮਲਾ ਕਰਨ ਵਾਸਤੇ ਆ ਗਏ ਸੀ। ਉਹ ਸਾਨੂੰ ਕਹਿਣਗੇ
ਇਤਿਹਾਸ ਵੀ ਗਿਆ ਆ ਕਿ ਸ਼ੁਰੂ ਤੋਂ
ਗੱਲ ਦੇਸ਼ ਦੀ ਆ ਕੇ ਗੱਲ ਸਿੱਖਾਂ ਦੀ ਆ। ਅਸੀਂ ਕਹਿੰਦੇ ਆ ਸਾਡੇ ਦੇਸ਼ ਪੰਜਾਬ ਦੀ ਗੱਲ ਆ, ਸਿੱਖਾਂ ਦੀ ਗੱਲ ਆ, ਸਾਡੇ ਘਰ ਦੇ ਵਿੱਚ ਜੰਗ ਨਹੀਂ ਲੱਗਣੀ ਚਾਹੀਦੀ। ਅਸੀਂ ਬਹੁਤ ਕੁਝ ਝੱਲਿਆ, ਸਾਡੇ ਜੰਜਾਂ ਨਹੀਂ ਚੜ੍ਹੀਆਂ, ਇੰਨੀ ਵੱਡੀ ਗਿਣਤੀ 'ਚ ਨੌਜਵਾਨ ਸਾਡੇ ਮਾਰ ਦਿੱਤੇ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ ਯਾਰ।
ਅਸੀਂ ਕਿਸੇ ਨਾਲ ਈਰਖਾ ਨਫ਼ਰਤ ਨਹੀਂ ਕਰਦੇ। ਠੀਕ ਆ, ਪਹਿਲਗਾਮ ਦੇ ਵਿੱਚ ਹੋਇਆ, ਉਹਦੀ ਇਨਕੁਆਇਰੀ ਕਰੋ, ਜਾਂਚ ਕਰੋ, ਦੱਸੋ ਕਿਹੜੇ ਦੋਸ਼ੀ ਆ। ਇਜ਼ਰਾਈਲ ਦੀ ਏਜੰਸੀ ਮਸਾਦ ਵਾਂਗ ਲੱਭ ਲੱਭ ਕੇ ਠੋਕੋ ਉਹਨਾਂ ਨੂੰ। ਕੀ ਕਰਦੀ ਆ ਤੁਹਾਡੀ ਰਾਅ, ਕੀ ਕਰਦੀ ਆ ਤੁਹਾਡੀ ਆਈਬੀ? ਇਹ ਇਕੱਲਾ ਇਨਫੋਰਮੇਸ਼ਨ ਲੈ ਕੇ ਐਨਾਲਾਈਸਿਸ ਹੀ ਕਰਨਾ ਇਹਨਾਂ ਨੇ। ਸਿੱਖਾਂ ਨੂੰ ਤਾਂ ਟਾਰਗੇਟ ਕਰ ਕਰਕੇ ਮਾਰਦੇ ਹੋ ਯਾਰ ਵਿਦੇਸ਼ਾਂ 'ਚ ਜਾ ਕੇ। ਇਹਨਾਂ ਵਾਰੀ ਕੀ ਹੁੰਦਾ ਤੁਹਾਨੂੰ? ਜਾਓ ਇਹਨਾਂ ਵਾਲੇ ਪਾਸੇ। ਪਰ ਇਸ ਚੀਜ਼ ਨੂੰ ਅਸੀਂ ਕਦੇ ਵੀ ਸਹਿਮਤੀ ਨਹੀਂ ਦੇ ਸਕਦੇ ਵੀ ਤੁਸੀਂ ਕਿਸੇ ਗਰੀਬ ਦੇ ਘਰ ਦੇ ਉੱਤੇ ਬੰਬ ਸੁੱਟ ਦਿਓ ਤੇ ਉਹਦੇ ਬੱਚੇ ਮਰ ਜਾਣ ਤੇ ਉਹ ਵਿਲਕਦਾ ਹੋਇਆ ਮੀਡੀਆ ਤੇ ਆਖੇ ਵੀ ਮੈਂ ਤੇ ਜੰਗ ਹੀ ਨਹੀਂ ਸੀ ਚਾਹੁੰਦਾ, ਮੇਰਾ ਕਿਉਂ ਨੁਕਸਾਨ ਕਰਤਾ।
ਮਸਜਿਦ ਦੇ ਉੱਪਰ ਕੋਈ ਬੰਬ ਸੁੱਟ ਬਿਲਕੁਲ।
ਛੋਟੇ ਛੋਟੇ ਬੱਚਿਆਂ ਨੂੰ ਮਾਰ ਦੋ। ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ, ਸਕਤਾ ਸੀਓ ਮਾਰੇ ਪੈ ਵੱਗੇ ਤਾਂ ਖਸਮੈ ਸਾ ਪੁਰਸਾਈ। ਗੁਰੂ ਨਾਨਕ ਸਾਹਿਬ ਕਹਿੰਦੇ ਸੀ ਏਮਨਾਬਾਦ ਦੀ ਧਰਤੀ ਦੇ ਉੱਤੇ, ਕਹਿੰਦੇ ਭਾਈ ਲਾਲੋ, ਜੇ ਬਘਿਆੜ ਬਘਿਆੜਾਂ ਨੂੰ ਪਾੜਨ ਨਾ ਇਨਸਾਫ ਆ, ਪਰ ਜੇ ਬਘਿਆੜ ਭੇਡਾਂ ਨੂੰ ਪਾੜਨ ਲੱਗ ਜਾਣ, ਨਿਰਦੋਸ਼ਾਂ ਨੂੰ ਮਾਰਨ ਲੱਗ ਜਾਣ, ਫਿਰ ਮਾਲਕ ਅਗਾੜੀ ਪੁਕਾਰਾਂ ਜ਼ਰੂਰ ਹੁੰਦੀਆਂ। ਅਸੀਂ ਅਕਾਲ ਪੁਰਖ ਦੀ ਫੌਜ ਆ ਯਾਰ, ਅਸੀਂ ਨਿਰਦੋਸ਼ਾਂ ਦਾ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਆ, ਉਹਨਾਂ ਦੇ ਘਰਾਂ ਦੀ ਬਰਬਾਦੀ ਨਹੀਂ ਦੇਖਣਾ ਚਾਹੁੰਦੇ। ਜੇ ਬੰਬ ਇੱਧਰ ਡਿੱਗਦਾ, ਇੱਧਰ ਵੀ ਆਮ ਲੋਕ ਮਰਨੇ ਆ, ਉੱਧਰ ਡਿੱਗਦਾ, ਉੱਧਰ ਵੀ ਆਮ ਲੋਕ ਮਰਨੇ ਆ। ਇਹ ਜੰਗ ਜਿਹੜਾ ਤਰੀਕਾ ਇਹਨਾਂ ਨੇ ਫੜਿਆ ਸੀ, ਨਾ ਤਾਂ ਇਹਨਾਂ ਨੇ ਆਪਣਾ ਏਅਰ ਸਪੇਸ ਏਰੀਆ ਛੱਡਿਆ, ਨਾ ਪਾਕਿਸਤਾਨ ਨੇ ਛੱਡਿਆ। ਇਹ ਤਾਂ ਡਰੋਨ ਭੇਜੇ ਜਾ ਰਹੇ, ਮਿਜ਼ਾਈਲਾਂ ਸੁੱਟੀਆਂ ਜਾ ਰਹੀਆਂ।
ਦੋਨਾਂ ਨੇ ਆਪਣੇ ਮੁਲਕਾਂ 'ਚ ਰਹਿ ਕੇ ਲੜਾਈ ਲੜੀ ਹੈ।
ਬਾਰਡਰ ਦੇ ਉੱਤੇ ਤਾਂ ਕੋਈ ਲੜਾਈ ਨਹੀਂ ਲੜੀ, ਨਾ ਉਹਨਾਂ ਦੀ ਫੌਜ ਇੱਧਰ ਵੜੀ ਆ, ਨਾ ਇਹਨਾਂ ਦੀ ਉੱਧਰ ਗਈ ਆ। ਜੰਗ ਕਿਹੜੀ ਹੈ? ਡਰੋਨ ਭੇਜੇ ਜਾ ਰਹੇ ਆ। ਹੁਣ ਪਤਾ ਨਹੀਂ ਉਹ ਡਰੋਨ ਸਰਵੀਲੈਂਸ ਲਈ ਆ ਰਿਹਾ ਕਿ ਜਾਂ ਬੰਬ ਸੁੱਟਣ ਲਈ ਆ ਰਿਹਾ। ਇਹ ਵੀ ਗੱਲਾਂ ਜਿਹੜੀਆਂ ਉਹ ਸਮਝਣੀਆਂ ਪੈਣਗੀਆਂ। ਇਹ ਕਹਿੰਦੇ ਅਸੀਂ ਪਾਕਿਸਤਾਨ ਦਾ ਬਹੁਤ ਨੁਕਸਾਨ ਕਰਤਾ, ਪਾਕਿਸਤਾਨ ਵਾਲੇ ਕਹਿੰਦੇ ਇਹਨਾਂ ਦਾ ਬਹੁਤ ਨੁਕਸਾਨ ਕਰਤਾ, ਪਰ ਨੁਕਸਾਨ ਹੋਇਆ ਕਿਹਨਾਂ ਦਾ? ਨੁਕਸਾਨ ਕਿਹਨਾਂ ਦਾ ਹੋਇਆ?
ਆਮ ਨਾਗਰਿਕ ਦਾ।
ਆਮ ਲੋਕਾਂ ਦਾ। ਉਹ ਫੌਜ ਦੇ ਵਿੱਚ ਛੱਬੀਆਂ ਦਾ ਬਦਲਾ ਲੈਣ ਗਏ। ਅਸੀਂ ਕਿੰਨੇ ਫੌਜ ਦੇ ਯਾਰ ਜਵਾਨ ਮਰਾ ਦਿੱਤੇ। ਮੈਂ ਉਹਨਾਂ ਦੀਆਂ ਤਸਵੀਰਾਂ ਦੇਖੀਆਂ, BSF ਦੇ ਜਵਾਨ, ਕਿਸੇ ਦੀ ਉਮਰ 19 ਸਾਲ ਹੈ, ਕਿਸੇ ਦੀ 19 ਸਾਲ ਉਮਰ ਹੈ, ਕਿਸੇ ਦੀ 21 ਸਾਲ ਉਮਰ ਹੈ।
ਉਹ ਵੀ ਭਾਰਤ ਦੇ ਮੀਡੀਆ 'ਚ ਨਹੀਂ ਦਿਖਾਈਆਂ ਗਈਆਂ ਅਜੇ ਤੱਕ।
ਇੱਕ ਤਾਂ ਅਗਸਤ ਦੇ ਵਿੱਚ ਰਿਟਾਇਰ ਹੋਣ ਲੱਗਾ ਸੀ। ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਕੌਣ ਦਊਗਾ?
ਬਿਲਕੁਲ।
ਉਹਨਾਂ ਲਈ ਜੰਗ ਲੜੀ ਜਾਊਗੀ। ਮੈਂ ਇੱਕ ਬੱਚੀ ਦੀ ਇੰਟਰਵਿਊ ਸੁਣ ਰਿਹਾ ਸੀ ਪੁੰਛ ਦੇ ਵਿੱਚ, ਜਿਹੜਾ ਰਾਗੀ ਅਮਰੀਕ ਸਿੰਘ ਚੜ੍ਹਾਈ ਕੀਤਾ, ਉਹਦੀ ਬੱਚੀ ਕਹਿੰਦੀ ਵੀ ਠੀਕ ਹੈ, ਛੱਬੀਆਂ ਨੂੰ ਇਨਸਾਫ ਦਿਵਾਉਣਾ ਸੀ, ਹੁਣ ਸਾਡਾ ਪਿਓ ਮਰ ਗਿਆ, ਸਾਡਾ ਘਰ ਢੱਠ ਗਿਆ, ਅਸੀਂ ਅਜੇ ਵੀ ਪਾਕਿਸਤਾਨ ਦੀ ਜਿਹੜੀ ਹੈ ਗੋਲਾਬਾਰੀ ਦੇ ਥੱਲੇ ਬੈਠੇ ਹੋਏ ਹਾਂ, ਸਾਨੂੰ ਇਨਸਾਫ ਕੌਣ ਦਵਾਊਗਾ? ਸਾਡੇ ਡੈਡੀ ਨੂੰ ਕੌਣ ਵਾਪਸ ਲੈ ਕੇ ਆਊਗਾ? ਜਵਾਬ ਦਊਗਾ ਭਾਰਤ ਦਾ ਮੀਡੀਆ, ਭਾਰਤ ਸਰਕਾਰ ਜਾਂ ਉਹ ਨਫ਼ਰਤੀ ਜਨੂਨੀ ਲੋਕ ਜਿਹੜੇ ਜੰਗ ਚਾਹੁੰਦੇ ਆ?
ਇੱਕ ਵੀ ਬਾਹਮਣਾਂ ਦੀ ਰੈਜੀਮੈਂਟ ਨਹੀਂ ਹੈਗੀ ਭਾਰਤ ਦੇ ਵਿੱਚ।
ਬਿਲਕੁਲ
ਬਾਹਮਣ ਰੈਜੀਮੈਂਟ ਬਣੇ ਆ, ਸਾਰੇ ਲਾਲੇ ਭਰਤੀ ਕਰੋ ਜਿਹੜੇ ਜਨੂਨੀ ਨੇ, ਭੇਜਣ ਆਪਣੇ ਬੱਚਿਆਂ ਨੂੰ ਜੰਗ ਦੇ ਮੈਦਾਨ ਦੇ ਵਿੱਚ, ਪਰ ਨਹੀਂ ਭੇਜਣਗੇ। ਇੱਥੇ ਆਮ ਲੋਕਾਂ ਦਾ ਬੱਚਾ, ਆਮ ਪਰਿਵਾਰਾਂ ਦੇ ਬੱਚੇ, ਸਧਾਰਨ ਲੋਕਾਂ ਦੇ ਬੱਚੇ ਜੰਗ 'ਚ ਜਾਂਦੇ ਆ। ਇੱਥੇ ਅੰਬਾਨੀਆਂ ਦਾ, ਅਡਾਨੀਆਂ ਦਾ ਬੱਚਾ ਨਹੀਂ ਜਾਂਦਾ ਫੌਜ ਦੇ ਵਿੱਚ, ਤੇ ਉਹਨਾਂ ਦੀਆਂ ਛਾਤੀਆਂ 'ਚ ਗੋਲੀਆਂ ਵੱਜਦੀਆਂ।
ਬਿਲਕੁਲ।
ਠੀਕ ਹੈ, ਤੁਹਾਡੀ ਸਰਕਾਰ ਪੈਸੇ ਦਿੰਦੀ ਹੋਊਗੀ, ਪਰ ਉਹਨਾਂ ਮਾਵਾਂ ਨੂੰ ਪੁੱਤ ਨਹੀਂ ਮਿਲਦੇ, ਉਹਨਾਂ ਭੈਣਾਂ ਨੂੰ ਭਰਾ ਨਹੀਂ ਮਿਲਦੇ, ਉਹਨਾਂ ਬੀਬੀਆਂ ਦੇ ਸੁਹਾਗ ਵਾਪਸ ਨਹੀਂ ਆਉਂਦੇ।
ਬਿਲਕੁਲ।
ਜੰਗਾਂ 'ਚੋਂ ਕੁਝ ਨਹੀਂ ਜੇ ਮਿਲਦਾ, ਬਰਬਾਦੀ ਹੁੰਦੀ ਹੈ, ਬਰਬਾਦੀ।
ਸ਼ਾਇਦ ਇਸੇ ਕਰਕੇ ਹੀ ਪੰਜਾਬ ਅੱਜ ਜੰਗ ਨਹੀਂ ਚਾਹੁੰਦਾ, ਕਿਉਂਕਿ ਪੰਜਾਬ ਤੋਂ ਹੋਰ ਸਟੇਟਾਂ ਦੀ ਗੱਲ ਕਰ ਲਾਂ ਤਾਂ ਜਦੋਂ ਪਹਿਲੇ ਦਿਨ ਭਾਰਤ ਨੇ ਅਟੈਕ ਕੀਤਾ ਪਾਕਿਸਤਾਨ ਤੇ, ਤਾਂ ਲੋਕਾਂ ਨੇ ਆਤਿਸ਼ਬਾਜ਼ੀ ਤੱਕ ਚਲਾਈ ਹੈ, ਇਸ ਦੀ ਖੁਸ਼ੀ ਵੀ ਮਨਾਈ ਹੈ।
ਤੁਸੀਂ ਦੇਖੋ, ਬਰਬਾਦੀ ਦੀ ਕਦੀ ਵੀ ਖੁਸ਼ੀ ਨਹੀਂ ਮਨਾਉਣੀ ਚਾਹੀਦੀ। ਜੇ ਪਾਕਿਸਤਾਨ ਅਟੈਕ ਕਰ ਦੇਵੇ ਫਿਰ ਰੋਣਾ।
ਬਿਲਕੁਲ।
ਬਰਬਾਦੀ ਦੀ ਖੁਸ਼ੀ ਨਹੀਂ ਮਨਾਉਣੀ ਚਾਹੀਦੀ। ਇਹ ਜਨੂਨੀ ਲੋਕ ਨੇ ਜਿਹੜੇ ਇਹੋ ਜਿਹੇ ਡਰਾਮੇ ਕਰਦੇ ਆ। ਫਤਿਹ 2 ਮਿਜ਼ਾਈਲ ਜਿਹੜੀ ਆ ਸਿਰਸੇ ਦੇ ਵਿੱਚ ਭਾਰਤ ਨੇ ਇੰਟਰਸੈਪਟ ਕਰਕੇ ਰੋਕੀ ਆ, ਉਹ ਕੀ ਪਤਾ ਦਿੱਲੀ ਡਿੱਗਣੀ ਸੀ, ਕਿੱਥੇ ਜਾ ਕੇ ਡਿੱਗਣੀ ਸੀ।
ਬਿਲਕੁਲ।
ਕਿਸੇ ਜਨੂਨੀ ਦੇ ਘਰ ਤੇ ਡਿੱਗਦੀ ਜਾ ਕੇ ਉਹਦਾ ਘਰ ਤਬਾਹ ਹੋ ਜਾਂਦਾ, ਬੱਚੇ ਮਰ ਜਾਂਦੇ, ਫਿਰ ਕੀ ਮਿਲਦਾ ਇਸ ਜੰਗ ਦੇ ਵਿੱਚੋਂ, ਕੀ ਮਿਲਦਾ? ਹੁਣ ਇਸ ਸਮੇਂ ਤੱਕ ਭਾਰਤ ਜਿਹੜਾ ਕਿਤੇ ਨਾ ਕਿਤੇ ਰਾਜਨੀਤਿਕ ਲੜਾਈ ਚੋਂ ਪਛੜ ਚੁੱਕਾ। ਠੀਕ ਆ, ਤੁਸੀਂ ਨੁਕਸਾਨ ਕਰਤਾ, ਘਰ ਢਾਹ ਤੇ, ਪਰ kashmir ਸਮੱਸਿਆ ਦੇ ਉੱਤੇ ਭਾਰਤ ਕਦੋਂ ਦਾ ਕਹਿੰਦਾ ਸੀ, ਪਾਕਿਸਤਾਨ ਕਦੋਂ ਦਾ ਜ਼ੋਰ ਲਾਉਂਦਾ ਸੀ, ਅਮਰੀਕਾ ਦਖਲ ਦੇਵੇ, ਅਮਰੀਕਾ ਦਖਲ ਦੇਵੇ, ਚੀਨ ਦਖਲ ਦੇਵੇ, ਹੋਰ ਦੇਸ਼ ਦਖਲ ਦੇਣ ਤੇ kashmir ਸਮੱਸਿਆ ਦਾ ਹੱਲ ਕੀਤਾ ਜਾਵੇ। ਹੁਣ ਉਹ ਕੋਹੜ ਕਿੱਲੀ ਵਾਲੀ ਗੱਲ ਹੋ ਗਈ ਹੈ, ਨਾ ਤਾਂ ਗਾਂਹ ਜਾਣੀ ਹੈ ਤੇ ਨਾ ਪਛਾਂ ਜਾਣੀ ਹੈ, ਉੱਥੇ ਫਸ ਗਏ ਅਸੀਂ। ਅੱਜ ਦੀ ਗੱਲਬਾਤ ਦੇ ਵਿੱਚ ਇਸ ਨੁਕਤੇ ਤੇ ਗੱਲਬਾਤ ਹੋਊਗੀ ਦੋਵਾਂ ਦੇਸ਼ਾਂ ਦੀ ਕਿ kashmir ਦੀ ਸਮੱਸਿਆ ਦਾ ਹੱਲ ਕਰੋ। ਭਾਰਤ ਕਹਿੰਦਾ ਕੋਈ ਹੱਲ ਨਹੀਂ, ਇੱਕੋ ਹੱਲ ਆ ਕਿ ਜਿਹੜਾ ਆਕੂਪਾਈਡ kashmir ਆ ਉਹ ਸਾਡੇ ਹਵਾਲੇ ਕਰ ਦਿਓ। ਜੇ ਉਹ ਹਵਾਲੇ ਹੁੰਦਾ ਤੇ ਪਾਕਿਸਤਾਨ ਦਾ ਚਾਈਨਾ ਦਾ ਸੀਪੈਕ ਸਮਝੌਤਾ ਜਿਹੜਾ ਉਹ ਪ੍ਰਭਾਵਿਤ ਹੋਊਗਾ।
ਬਿਲਕੁਲ।
ਉੱਥੇ ਬਲੋਚ ਲਿਬਰੇਸ਼ਨ ਆਰਮੀ ਲੜ ਰਹੀ ਹੈ ਆਪਣੀ ਆਜ਼ਾਦੀ ਵਾਸਤੇ, ਤੇ ਪਾਕਿਸਤਾਨ ਤੇ ਚਾਈਨਾ ਕਹਿੰਦਾ ਕਿ ਭਾਰਤ ਵੱਲੋਂ ਇਹਨਾਂ ਨੂੰ ਹਥਿਆਰ ਮੁਹੱਈਆ ਕਰਾਏ ਜਾ ਰਹੇ ਆ, ਭਾਰਤ ਵੱਲੋਂ ਇਹਨਾਂ ਨੂੰ ਸਪੋਰਟ ਕੀਤੀ ਜਾ ਰਹੀ ਆ, ਤੇ ਉਹ ਚਾਈਨਾ ਦਾ ਜਿਹੜਾ ਰੂਟ ਆ ਸੀਪੈਕ ਜਿਹੜਾ ਗਵਾਦਰ ਫੋਰਟ ਤੱਕ ਜਾਂਦਾ ਆ,
ਬਿਲਕੁਲ।
ਉਹ ਪ੍ਰਭਾਵਿਤ ਹੋ ਰਿਹਾ ਆ। ਕੱਲ੍ਹ ਵੀ ਉਹਨਾਂ ਕੋਇਟਾ ਦੇ ਵਿੱਚ ਹਮਲੇ ਕੀਤੇ ਆ, ਹਵਾਈ ਹਾਈਵੇ ਜਿਹੜਾ ਜਾਮ ਕੀਤਾ, ਟ੍ਰੇਨ ਉਹਨਾਂ ਨੇ ਅਗਵਾ ਕੀਤੀ ਆ।
ਇਹ ਗੱਲ ਸਿਰਫ ਭਾਰਤ ਪਾਕਿਸਤਾਨ ਦੀ ਜੰਗ ਨਹੀਂ ਹੈ, ਚਾਰ ਹੋਰ ਦੇਸ਼ਾਂ ਦੇ ਵਿੱਚ ਵੀ ਜੰਗ ਚੱਲ ਰਹੀ ਹੈ।
ਇਹ ਪੂਰੇ ਏਸ਼ੀਆ ਖਿੱਤੇ ਦੀ ਜੰਗ ਆ, ਵਪਾਰ ਦੀ ਜੰਗ ਆ, ਟ੍ਰੇਡ ਦੀ ਜੰਗ ਆ।
ਬਿਲਕੁਲ।
ਇਸ ਜੰਗ ਦੇ ਵਿੱਚੋਂ ਪਾਕਿਸਤਾਨ ਨੂੰ 11,000 ਕਰੋੜ ਦਾ ਕਰਜ਼ਾ IMF ਦੇ ਦਿੰਦਾ ਆ, ਚੀਨ ਉਹਦੀ ਸਪੋਰਟ ਦੇ ਵਿੱਚ ਖੜ ਜਾਂਦਾ ਆ, ਤੇ ਅਮਰੀਕਾ ਸਿੱਧਾ ਕਹਿੰਦਾ ਕਿ ਮੈਂ ਤੇ ਦੋਵਾਂ ਦੇ ਨਾਲ ਵਪਾਰ ਕਰੂੰਗਾ।
ਬਿਲਕੁਲ, ਖੁੱਲਾ ਚੈਲੰਜ ਕਰਦਾ ਉਹਨੂੰ।
ਅਮਰੀਕਾ ਤਾਂ ਇੱਕ ਸਾਈਡ ਨਹੀਂ ਲੈਂਦਾ, ਉਹ ਆਪਣਾ ਦੋਗਲਾ ਕਿਰਦਾਰ ਨਿਭਾਉਂਦਾ ਜਿੱਦਾਂ ਉਹ ਪਹਿਲਾਂ ਤੋਂ ਕਰਦਾ ਆ ਰਿਹਾ।
ਪਰ ਪਹਿਲੇ ਦੀਆਂ ਰਿਪੋਰਟਾਂ ਦੱਸਾਂ ਤਾਂ ਅਮਰੀਕਾ ਨੇ ਸਿੱਧੇ ਤੌਰ ਤੋਂ ਮਨਾ ਕਰਤਾ ਸੀ, ਚੀਨ ਨਾਲ ਅਸੀਂ ਵਪਾਰ ਨਹੀਂ ਕਰਾਂਗੇ।
ਤੇ ਪਰ ਦੂਸਰੇ ਪਾਸੇ ਅੱਜ ਵਿਆਨਾ ਦੇ ਵਿੱਚ ਚੀਨ ਦੇ ਨਾਲ ਅਮਰੀਕਾ ਤਾਂ ਮੀਟਿੰਗ ਕਰ ਰਿਹਾ, ਵਪਾਰ ਕਰ ਰਿਹਾ।
ਸਿੱਧਾ ਉਹਨਾਂ ਨੇ ਐਲਾਨ ਕੀਤਾ ਕਿ ਸਾਨੂੰ ਖੁਸ਼ੀ ਹੈ ਕਿ ਅਸੀਂ ਵਪਾਰ ਦੇ ਵਿੱਚ ਬਹੁਤ ਅੱਗੇ ਤੱਕ ਜਾਵਾਂਗੇ। ਚੀਨ ਦੇ ਨਾਲ ਜਿੰਨਾ ਵਪਾਰ ਅਮਰੀਕਾ ਦਾ ਬਾਕੀ ਦੇਸ਼ਾਂ ਨਾਲ ਚੱਲਦਾ, ਉਹ ਤੋਂ ਕਿਤੇ ਜ਼ਿਆਦਾ ਵਪਾਰ ਤੇ ਚਾਈਨਾ ਦੇ ਨਾਲ ਚੱਲ ਰਿਹਾ। ਵਿਆਨਾ ਦੇ ਵਿੱਚ ਅੱਜ ਮੀਟਿੰਗ ਹੋ ਰਹੀ ਹੈ। ਜੰਗ ਮਸਲੇ ਦਾ ਹੱਲ ਨਹੀਂ। ਪੁਤਿਨ ਵੀ ਜੈਸਲਿੰਕੀ ਨੂੰ ਸੱਦ ਰਿਹਾ ਕਿ ਆਪਾਂ ਬਹਿ ਕੇ ਗੱਲ ਕਰ ਲਈਏ, ਤੇ ਜੈਸਲਿੰਕੀ ਵੀ ਕਹਿੰਦਾ ਕਿ ਤੁਰਕੀ 'ਚ ਆ ਕੇ ਮੈਨੂੰ ਮਿਲੇ ਪੁਤਿਨ, ਮੈਂ ਇੱਕ ਦਿਨ ਪੂਰੀ ਵੇਟ ਕਰੂੰਗਾ।
ਮੀਟਿੰਗ ਉਹਨਾਂ ਦੀ ਬਿਲਕੁਲ।
ਮਸਲੇ ਤਾਂ ਗੱਲਬਾਤ ਦੇ ਨਾਲ ਹੱਲ ਹੁੰਦੇ ਆ। ਦਸਵੇਂ ਪਾਤਸ਼ਾਹ ਨੇ ਵੀ ਔਰੰਗਜ਼ੇਬ ਨੂੰ ਦੀਨੇ ਕਾਂਗੜ ਤੋਂ ਜ਼ਫਰਨਾਮਾ ਭੇਜਿਆ ਸੀ ਤੇ ਲਿਖਿਆ ਸੀ, ਨਾ ਦਰਾ ਰਾਹੇ ਖਤਰਾ ਤਰਾਸਤ ਹਮਾ ਕੌਮ ਬਰਾੜ ਹੁਕਮ ਮਰਾਸਤ। ਕਹਿੰਦੇ ਔਰੰਗਜ਼ੇਬ ਤੈਨੂੰ ਡਰ ਲੱਗਦਾ ਨਾ ਇਸ ਧਰਤੀ ਤੇ ਆਉਂਦਿਆਂ ਕਿ ਇੱਥੋਂ ਦੇ ਬਰਾੜ ਜਿਹੜੇ ਆ ਗਲ ਪੈ ਜਾਣਗੇ, ਮਾਰ ਦੇਣਗੇ? ਕਹਿੰਦੇ ਨਹੀਂ, ਕਹਿੰਦੇ ਕੁਝ ਮੇਰੇ ਹੁਕਮ ਦੇ ਵਿੱਚ ਆ, ਤੂੰ ਆ ਜਾ, ਤੈਨੂੰ ਘੋੜਾ ਵੀ ਭੇਜਦਾ, ਤੈਨੂੰ ਤਲਵਾਰ ਵੀ ਭੇਜਦਾ, ਤੂੰ ਆ ਤੇ ਆਪਾਂ ਬਹਿ ਕੇ ਗੱਲ ਕਰ ਲਈਏ। ਔਰੰਗਜ਼ੇਬ ਦੀ ਮੌਤ ਹੋ ਗਈ, ਉਹਦੇ ਕੋਲ ਆਇਆ ਨਹੀਂ ਗਿਆ। ਸਾਡੇ ਗੁਰੂ ਨੇ ਕਿਹਾ ਕਿ ਮਸਲਾ ਗੱਲਬਾਤ ਦੇ ਨਾਲ ਹੱਲ ਹੋਣਾ ਚਾਹੀਦਾ, ਜੇ ਹੋ ਸਕਦਾ ਤੇ ਉਹਨੂੰ ਕਰ ਲੈਣਾ ਚਾਹੀਦਾ। ਅਸੀਂ ਇਸ ਗੱਲ ਦੀ ਇਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਤੁਸੀਂ ਗੱਲਬਾਤ ਦੇ ਨਾਲ ਮਸਲਾ ਹੱਲ ਕਰੋ, kashmir ਦੀ ਸਮੱਸਿਆ ਦਾ ਵੀ ਹੱਲ ਕਰੋ, ਪੰਜਾਬ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹਦਾ ਵੀ ਗੱਲਬਾਤ ਦੇ ਨਾਲ ਹੱਲ ਕਰੋ, ਪੰਜਾਬ ਦੇ ਕਿਸਾਨਾਂ ਦਾ ਵੀ ਗੱਲਬਾਤ ਦੇ ਨਾਲ ਹੱਲ ਕਰੋ, ਪੰਜਾਬ ਦੇ ਪਾਣੀਆਂ ਦਾ ਵੀ ਗੱਲਬਾਤ ਦੇ ਨਾਲ ਹੱਲ ਕਰੋ। ਹਰੇਕ ਚੀਜ਼ ਦਾ ਹੱਲ ਗੋਲੀ ਨਹੀਂ ਹੈ, ਹਰੇਕ ਚੀਜ਼ ਦਾ ਹੱਲ ਬੰਬ ਨਹੀਂ ਹੈ ਵੀ ਕੋਈ ਬੰਦਾ ਤੁਹਾਡੇ ਕੋਲ ਕੁਝ ਮੰਗਦਾ ਤੇ ਉਹਨੂੰ ਅੱਤਵਾਦੀ ਕਹਿ ਦਿਓ। ਸਾਡੇ ਨਾਲ ਵਾਪਰਿਆ ਯਾਰ। ਭਾਰਤ ਕਹਿੰਦਾ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ, ਦਰਬਾਰ ਸਾਹਿਬ ਨੂੰ ਬਚਾਇਆ, ਤੇ ਅਜੇ 40 ਸਾਲ ਹੋਇਆ, ਤੁਸੀਂ ਤਾਂ ਢਾਇਆ ਸੀ, ਤੁਸੀਂ ਤਾਂ ਬੰਬ ਮਾਰੇ ਸੀ ਇੱਥੇ, ਸਾਨੂੰ ਥੋੜ੍ਹੀ ਭੁੱਲ ਗਿਆ। ਪਾਕਿਸਤਾਨ ਜਦੋਂ ਅਟੈਕ ਕਰੂਗਾ ਦੇਖ ਲਵਾਂਗੇ ਅਸੀਂ, ਤਬਾਹੀ ਮਚਾ ਦਿਆਂਗੇ ਸਾਰੀ। ਪਰ ਭਾਰਤ ਨੇ ਕੀਤਾ, ਉਹਦਾ ਕੀ ਜਵਾਬ ਦਊਗਾ? ਉਹਦਾ ਭਾਰਤ ਨੇ ਸਿੱਖਾਂ ਲਈ ਕੀ ਕੀਤਾ ਹੁਣ ਤੱਕ?
ਧੰਨਵਾਦ, ਧੰਨਵਾਦ। ਸੋ ਬਿਲਕੁਲ ਇਹ ਗੱਲ ਭਾਰਤ ਪਾਕਿਸਤਾਨ ਦੀ ਜੰਗ ਨਹੀਂ ਹੈ, ਸਿਰਫ ਤੇ ਸਿਰਫ ਇਹ ਇੱਕ kashmir ਦੀ ਗੱਲ ਹੈ, kashmir ਦੇ ਮੁੱਦਿਆਂ ਨੂੰ ਲੈ ਕੇ ਗੱਲ ਹੈਗੀ ਆ। ਮੈਨੂੰ ਲੱਗਦਾ ਜਿਸ ਤਰੀਕੇ ਜੁਗਰਾਜ ਸਿੰਘ ਮਝੈਲ ਉਹਨਾਂ ਨੇ ਆਖਿਆ ਕਿ ਇਹ ਜਿਹੜੀਆਂ ਮੀਟਿੰਗਾਂ ਬੈਠ ਕੇ ਹੱਲ ਕੀਤੀਆਂ ਜਾ ਸਕਦੀਆਂ ਨੇ ਤੇ ਉਸ ਤੋਂ ਇਲਾਵਾ ਕੋਈ ਵੀ ਗੋਲੀ ਜਾਂ ਕੋਈ ਵੀ ਬੰਬ ਇਸ ਮਸਲੇ ਦਾ ਹੱਲ ਨਹੀਂ ਹੈਗਾ। ਸੋ ਜੋ ਅੱਜ ਮੀਟਿੰਗ ਹੋ ਰਹੀ ਹੈ ਡੀਜੀਐਮਓ ਦੀ, ਦੋਨੋਂ ਦੇਸ਼ਾਂ ਦੇ ਡੀਜੀਐਮਓ ਬੈਠਣਗੇ, ਕਈ ਮੀਟਿੰਗਾਂ ਹੋਣਗੀਆਂ। ਮੈਨੂੰ ਲੱਗਦਾ ਕਿ ਉਸ ਦੇ ਵਿੱਚ ਸਿੱਟੇ ਇਹੀ ਨਿਕਲਣੇ ਚਾਹੀਦੇ ਨੇ ਕਿ ਅਸੀਂ ਇਸ ਚੀਜ਼ ਦਾ ਬੈਠ ਕੇ ਹੱਲ ਕਰ ਰਹੇ ਹਾਂ। ਇਸ ਤੋਂ ਬਾਅਦ ਸੀਜ਼ ਫਾਇਰ ਹੋਣਗੇ, ਕੋਈ ਵੀ ਮੁਲਕ, ਕੋਈ ਵੀ ਦੇਸ਼ ਜਿਹੜੇ ਨੇ ਉਹ ਜੰਗ ਨਹੀਂ ਲੜਨਗੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, daily desk tv ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।